ਵਧੀਆ ਕੰਮ ਕੀਤਾ ਸੀ ਤਾਂ ਇਹੀ ਹੈ ਵੀ ਕੰਮ ਨੂੰ ਵੇਖ ਕੇ ਤੁਹਾਡੇ ਨੂੰ ਤੇ ਸਾਨੂੰ ਤਸੱਲੀ ਹੋ ਗਈ ਹੈ।
ਹੂੰ ਓਕੇ ਓਕੇ
ਹਾਂ।
ਵਧੀਆ ਲੱਗਿਆ ਬਈ ਕੰਮ।
ਓਕੇ ਵੀਰੇ, ਕੋਈ ਦਿੱਕਤ ਤਾਂ ਨਹੀਂ?
ਹਾਂ, ਨਹੀਂ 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 ਬਾਈ, ਜਮਾਂ ਬਾਈ ਉਵੇਂ ਹੀ ਹੋਇਆ ਜਿਵੇਂ ਕਿਹਾ, ਜਿਹੜੀਆਂ ਗੱਲਾਂ ਦੱਸੀਆਂ ਤੋਂ ਵੱਧ ਹੀ ਹੋਇਆ ਉਦੋਂ ਕੰਮ।
ਸਹੀ ਕੰਮ ਹੋਇਆ ਨਾ, ਜਿਵੇਂ ਤੁਹਾਨੂੰ ਕਿਹਾ ਸੀ ਉਵੇਂ ਹੋਇਆ ਨਾ ਵੀਰੇ? ਓਕੇ ਓਕੇ, ਕੁਆਲਿਟੀ ਬਾਈ ਸੈਟੀਸਫਾਈ ਪੂਰੇ?
ਕੁਆਲਿਟੀ ਬਾਈ ਬਹੁਤ ਵਧੀਆ ਜੀ ਆਪਣੇ ਤਾਂ ਇੱਥੇ ਲਾਉਂਦੇ ਰਹੇ।
ਓਕੇ ਓਕੇ, ਆਪਣੀ ਕੋਈ ਐਕਸਟਰਾ ਪਾਈਪ ਤਾਂ ਨਹੀਂ ਨਾ ਪਾਈ ਸੀਗੀ ਨਾ? ਆਪਾਂ ਪੁਰਾਣੀ ਜਿਹੜੀ ਬਿਜਲੀ ਵਾਲੀ ਤਾਰ ਵੱਜਦੀ ਹੈ ਨਾ।
ਨਾ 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 ਬਾਈ। ਹਾਂ ਹਾਂ ਬਾਈ, ਉਹਨਾਂ ਪਾਈਪਾਂ ਵਿੱਚ ਹੀ ਪਾਇਆ ਸਾਰਾ ਕੁਝ ਸਹੀ ਹੈ।
ਓਕੇ ਵੀਰੇ, ਤਾਂ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਪੇਜ ਤੇ। ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਆਪਣੇ ਪੇਜ ਤੇ ਨਵੇਂ ਆ, ਆਪਣੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਮੇਰੇ ਪੇਜ ਨੂੰ ਫਾਲੋ ਕਰ ਲਓ। ਆਜੋ ਦੋਸਤੋ, ਚੱਲਦੇ ਹਾਂ ਆਪਾਂ ਨਵੀਂ ਵੀਡੀਓ ਵੱਲ। ਤੇ ਅੱਜ ਆਪਾਂ ਆਏ ਹੋਏ ਆ ਜੀ ਪਿੰਡ ਤੋਂ ਕਾਫੀ ਦੂਰ ਆਏ ਹੋਏ ਆ ਜੀ, ਅਮ ਤਕਰੀਬਨ ਤਕਰੀਬਨ ਇਹ ਇਹ ਜਿਹੜਾ ਏਰੀਏ ਦੇ ਵਿੱਚ ਅਸੀਂ ਆਏ ਹੋਏ ਆ, ਮੁਕਤਸਰ, ਮਲੋਟ ਤੇ ਅਬੋਹਰ ਦੇ ਲਗਭਗ ਸੈਂਟਰ ਦੇ ਵਿੱਚ ਆ ਜਾਂਦਾ ਏ। ਤੇ ਪਿੰਡ ਦਾ ਨਾਂ ਜੀ ਤਰਖਾਣ ਵਾਲਾ। ਵੀਰ ਹੋਣਾਂ ਨੇ ਮਾਣ ਸਨਮਾਨ ਬਖਸ਼ਿਆ ਹਨਾ ਆਪਾਂ ਨੂੰ। ਜਿਹੜਾ ਕੰਮ ਆ, ਮਤਲਬ ਵੀਡੀਓ ਵੀਰ ਹੋਣਾਂ ਨੇ ਦੇਖੀ, ਕੰਮ ਆਪਣਾ ਉਹਨਾਂ ਨੂੰ ਵਧੀਆ ਲੱਗਿਆ, ਤਾਂ ਹੀ ਉਹਨਾਂ ਨੇ ਵੀਰਾਂ ਨੇ ਆਪਣੇ ਤੇ ਹਨਾ ਭਰੋਸਾ ਜਤਾਇਆ, ਆਪਾਂ ਨੂੰ ਬੁਲਾਇਆ, ਤੇ ਧੰਨਵਾਦ ਕਰਦੇ ਹਾਂ ਹਨਾ। ਤੇ ਇਦਾਂ ਹੀ ਵੀ ਆਪਾਂ ਜਿਹੜੇ ਵੀ ਵੀਰ ਆਪਣੇ ਤੇ ਭਰੋਸਾ ਕਰਦੇ ਆ, ਆਪਾਂ ਉਹਨਾਂ ਦੇ ਜਿਹੜੇ ਕੰਮ ਤੇ ਖਰੇ ਉਤਰਦੇ ਰਵਾਂਗੇ ਹਨਾ। ਤੇ ਆਪਾਂ ਤੁਹਾਨੂੰ ਕੰਮ ਦਿਖਾਉਂਦੇ ਆ ਜੀ। ਆਪਾਂ ਇੱਥੇ ਪੰਜ ਕੈਮਰੇ ਲਾਏ ਆ ਜੀ, ਕੈਮਰੇ ਆਈਪੀ ਕੈਮਰੇ ਲਾਏ ਆ ਜੀ, ਹਿੱਕਵਿਜ਼ਨ ਦਾ ਸਾਰਾ ਕੰਮ ਕੀਤਾ ਹੈ, ਠੀਕ ਆ। ਮੇਨ ਜਿਹੜਾ ਪਰਪਸ ਹੈ ਵੀਡੀਓ ਬਣਾਉਣ ਦਾ ਉਹ ਇਹ ਹੈ ਜੀ ਵੀ ਕੰਮ ਜਿਹੜਾ ਵਧੀਆ ਤਰੀਕੇ ਨਾਲ, ਸਮਾਨ ਦਾ ਤਾਂ ਇਸ ਇਸ ਤਰ੍ਹਾਂ ਹੁੰਦਾ, ਮਟੀਰੀਅਲ ਜੇ ਆਪਾਂ ਚੰਗਾ ਲਾਵਾਂਗੇ ਕੁਆਲਿਟੀ ਤਾਂ ਉਹ ਆ ਹੀ ਜਾਂਦੀ ਹੈ ਜੀ। ਕੁਆਲਿਟੀ ਜੇ ਆਪਾਂ ਮਟੀਰੀਅਲ ਮਾੜਾ ਯੂਜ਼ ਕਰਾਂਗੇ, ਦੇਸੀ ਯੂਜ਼ ਕਰਾਂਗੇ, ਤਾਂ ਕੁਆਲਿਟੀ ਜਿਹੜੀ ਆ ਉਹ ਡਾਊਨ ਹੋ ਜਾਂਦੀ ਆ। ਜੇ ਆਪਾਂ ਚੰਗਾ ਕੰਮ ਕਰਾਂਗੇ ਤਾਂ ਉਹ ਜਿਹੜੀ ਕੁਆਲਿਟੀ ਆ ਉਹ ਵਧੀਆ ਆਉਂਦੀ ਆਉਂਦੀ ਆ। ਮੇਨ ਪਰਪਸ ਇਸ ਵੀਡੀਓ ਦਾ ਇਹੀ ਆ ਵੀ ਆਪਾਂ ਤੁਹਾਨੂੰ ਕੰਮ ਕੀਤਾ ਦਿਖਾਉਂਦੇ ਆ ਵੀ ਜਿਹੜੀ ਕੋਠੀ ਆ ਲਗਭਗ ਬਾਈ ਉਹਨਾਂ ਦੀ ਪੰਦਰਾਂ ਅਠਾਰਾਂ ਸਾਲ ਪੁਰਾਣੀ ਆ ਇਹ, ਇਹਦੇ ਵਿੱਚ ਕੋਈ ਵੀ ਜਿਹੜੇ ਐਕਸਟਰਾ ਪਾਇਆ ਪਾਇਆ ਵੀ ਨਹੀਂ ਸੀਗਾ। ਆਪਾਂ ਜਿਹੜਾ ਇਹ ਕੰਮ ਆ ਉਸੇ ਉਹਦੇ ਮੰਨ ਲਓ ਜਿਹੜੇ ਪੁਰਾਣੇ ਇਹਨਾਂ ਦੀ ਪਾਈਪ ਆ ਉਹਦੇ ਵਿੱਚ ਦੀ ਹੀ ਲੰਘਾ ਕੇ ਸਾਰਾ ਕੰਮ ਕੀਤਾ ਏ। ਤੇ ਕਈ ਵਾਰੀ ਆਪਾਂ ਨੂੰ ਮਕੈਨਿਕ ਕਹਿੰਦੇ ਆ ਬਾਈ ਜੀ ਕੰਮ ਹੋਣਾ ਨਹੀਂ ਜਾਂ ਸਹੀ ਨਹੀਂ ਚੱਲਣੇ, ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਵੀਰੇ। ਕੋਠੀ ਦੇ ਵਿੱਚ ਜੇ ਪਾਈਪਲਾਈਨ ਤੁਹਾਡੇ ਬਿਜਲੀ ਵਾਲੀ ਦੇ ਵਿੱਚ ਦੀ ਬਿਲਕੁਲ ਓਕੇ ਹੋ ਜਾਂਦਾ, ਕੰਮ 'ਚ ਕੋਈ ਦਿੱਕਤ ਨਹੀਂ ਆਉਂਦੀ ਗੀ। ਜੇ ਆਪਾਂ ਮਟੀਰੀਅਲ ਮਾੜਾ ਵਰਤਿਆ ਤਾਂ ਫਿਰ ਦਿੱਕਤ ਆਉਂਦੀ ਆ। ਆਜੋ ਚੱਲਦੇ ਹਾਂ ਆਪਾਂ, ਤੁਹਾਨੂੰ ਆਪਾਂ ਦਿਖਾਉਂਦੇ ਆ ਇਹਦੇ ਕੰਮ ਕੀਤਾ ਹੋਇਆ। ਪਹਿਲਾ ਕੈਮਰਾ ਆਪਾਂ ਇੱਥੇ ਲਾਇਆ ਜੀ। ਇਹ ਦੇਖੋ ਸਾਰੀ ਜਿਹੜੀ ਇਹਦੀ ਵਾਇਰ ਆਪਾਂ ਅੰਡਰਗਰਾਉਂਡ ਪਾਈ ਹੈ ਜੀ। ਇੱਥੇ ਕੋਈ ਵੀ ਦੇਖੋ ਬਾਹਰ ਆ ਸਾਰੀ ਇਹ ਜਿਹੜੀ ਇਹਨਾਂ ਦੇ ਲੈਂਟਰ ਦੇ ਵਿੱਚ ਦੀ ਦੇਖੋ, ਇਹ ਲਾਈਟ ਵਾਲੀਆਂ ਪਾਈਪਸ ਆ, ਇਹਨਾਂ ਦੇ ਵਿੱਚ ਦੀ ਲੰਘਾਈ ਹੈ। ਐਕਸਟਰਾ ਪਾਈਪ ਇਹਦੇ ਵਿੱਚ ਕੋਈ ਵੀ ਨਹੀਂ ਸੀਗੀ ਜੀ। ਉਸ ਤੋਂ ਬਾਅਦ ਜਿਹੜੀ ਆ ਬਾਹਰ ਨੂੰ ਮੰਨ ਲਓ ਮੇਨ ਡੋਰ ਤੇ ਆਪਾਂ ਲਾਉਣਾ ਸੀ ਕੈਮਰਾ, ਇੱਧਰ ਨੂੰ ਕੋਈ ਪਾਈਪ ਹੈ ਨਹੀਂ ਸੀਗੀ, ਇਹ ਆਪਾਂ ਸਾਰੀ ਇੱਥੋਂ ਪਾਈਪ ਪਾਈ ਆ। ਇਹਨੂੰ ਵੀ ਮੰਨ ਲਓ ਸੀਮੈਂਟ ਪਾ ਕੇ ਸਾਰੀ ਢੱਕੀ ਜਾਊਗੀ। ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਆਪਾਂ ਸਾਰੀ ਜਿਹੜੀ ਇਹ ਆ ਨਾ, ਆ ਦੇਖੋ ਮੇਨ ਡੋਰ ਤੇ ਆਪਾਂ ਲੈ ਗਏ ਆ ਇਹਨੂੰ, ਇੱਥੇ ਆ ਕੇ ਆਪਾਂ ਕੈਮਰਾ ਲਾਇਆ। ਇੱਥੇ ਵੀ ਜਿਹੜੀ ਆ ਪ੍ਰੋਪਰ ਪਾਈਪ ਬਣਾ ਕੇ ਲਾਈ ਆਪਾਂ, ਕੋਈ ਵੀ ਜਿਹੜੀ ਵਾਇਰ ਆ ਬਾਹਰ ਨਹੀਂ ਬਾਹਰ ਨਹੀਂ ਦਿਖਾਈ ਗਈ। ਇਹ ਪਾਈਪ ਬਣਾ ਕੇ ਸਪੈਸ਼ਲ ਵੈਲਡ ਕਰਾ ਕੇ ਲਗਾ ਕੇ ਉਹਨੂੰ ਇੰਸਟਾਲ ਕਰਕੇ ਉਹਦੇ ਸਾਰੀ ਜਿਹੜੀ ਵਾਇਰ ਆ ਉਹਦੇ ਵਿੱਚ ਦੀ ਆਪਾਂ ਇਹ ਲੰਘਾਈ ਆ।
ਹਾਂਜੀ ਦੋਸਤੋ, ਚੱਲਦੇ ਹਾਂ ਅੱਗੇ। ਅੱਗੇ ਕੈਮਰਾ ਆਪਾਂ ਇੱਥੇ ਲਗਾਤਾ ਜੀ। ਇਹ ਵੀ ਸਾਰਾ ਦੇਖੋ, ਜਿਹੜੀ ਆ ਵਾਇਰ ਆ ਸਾਰੀ ਆਪਾਂ ਅੰਡਰਗਰਾਉਂਡ ਹੀ ਲੰਘਾ ਕੇ ਲਿਆਏ ਜੀ। ਇਹ ਸਾਰੀ ਇਹਨਾਂ ਦੀ ਮੇਨ ਸਪਲਾਈ ਦੇ ਵਿੱਚ ਦੀ ਜਾਂ ਕੋਈ ਵੀ ਜਿਹੜੀਆਂ ਲਾਈਟਾਂ ਉਹਨਾਂ ਦੇ ਵਿੱਚ ਦੀ ਲੰਘਾਈ ਆ, ਕੋਈ ਵੀ ਐਕਸਟਰਾ ਮੰਨ ਲਓ ਪਾਈਪ ਨਹੀਂ ਸੀ। ਕੋਠੀ ਤੇ ਦੇਖ ਪਾ ਰਹੇ ਹਾਂ, ਕੋਠੀ ਕਾਫੀ ਪੁਰਾਣੀ ਆ। ਠੀਕ ਹੈ ਜੀ, ਅੱਗੇ ਕੈਮਰੇ ਵੱਲ ਚੱਲਦੇ ਹਾਂ ਆਪਾਂ। ਇਹ ਬੈਕ ਸਾਈਡ ਕੈਮਰਾ ਲਾਇਆ ਜੀ। ਦੇਖੋ, ਇਹਦੇ ਵਿੱਚ ਵੀ ਜਿਹੜੀ ਆ ਤਾਰ ਆ, ਇਹ ਸਾਰੀ ਮੇਨ ਸਪਲਾਈ ਵੱਜਦੀ ਹੈ ਜੀ। ਇਹ ਲਾਸਟ ਦੇਖੋ, ਆਪਾਂ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ ਹੁਣ। ਅੰਦਰ ਦੇਖੋ, ਕੋਈ ਵੀ ਤਾਰ ਆ ਜਿਹੜੀ ਆਪਾਂ ਪਾਈਪ ਵਗੈਰਾ ਜਾਂ ਕੋਈ ਓਪਨ ਨਹੀਂ ਪਾਈ। ਇੱਥੇ ਅੰਦਰ ਦਾ ਕੈਮਰਾ ਲਾਇਆ ਜੀ। ਇਹ ਵੀ ਜਿਹੜਾ ਆਪਾਂ ਅੰਡਰਗਰਾਉਂਡ ਹੀ ਸਾਰਾ ਸਿਸਟਮ ਕੀਤਾ ਏ। ਕੋਈ ਵੀ ਜਿਹੜੀ ਤਾਰ ਆ ਕਿਤੋਂ ਦੀ ਵੀ ਆਪਾਂ ਬਾਹਰ ਨਹੀਂ ਦਿਖਾਈ। ਅੱਗੇ ਆਪਾਂ ਚੱਲਦੇ ਹਾਂ ਜੀ ਐਲ ਸੀ ਡੀ ਵਾਲੇ ਰੂਮ 'ਚ। ਇੱਥੋਂ ਸਾਰੀ ਤਾਰ ਆ ਆਪਾਂ ਅੰਡਰਗਰਾਉਂਡ ਹੀ ਪਾ ਕੇ ਲਿਆਂਦੀ ਹੈ ਜੀ। ਸਿਰਫ ਇੱਥੋਂ ਜਿਹੜੀ ਆ ਜਿਹੜੀ ਇੱਥੋਂ ਜਿਹੜੀ ਪਾਈਪ ਆ ਵੀ ਉਹ ਥੱਲੇ ਮੰਨ ਲਓ ਐਚ ਡੀ ਐਮ ਆਈ ਲਈ ਹੈ ਨਹੀਂ ਸੀਗੀ, ਉਹ ਨਹੀਂ ਮਿਲਦੀ ਸੀ ਨਾ, ਕਿਉਂਕਿ ਪਾਈਪ ਛੋਟੀ ਸੀਗੀ, ਇਸ ਲਈ ਇੱਥੇ ਵੀ ਆਪਾਂ ਉਹ ਵੀ ਜਿਹੜੀ ਆ ਫੱਟੀ ਲਾਈ ਆ, ਹਨਾ। ਕੁਆਲਿਟੀ ਤਾਂ ਆਪਾਂ ਜਦੋਂ ਆਪਾਂ ਕੰਮ ਵਧੀਆ ਕਰਾਂਗੇ ਵੀਰੇ ਆ ਹੀ ਜਾਣੀ ਆ, ਕੁਆਲਿਟੀ ਦੇ ਵਿੱਚ ਤਾਂ ਦਿੱਕਤ ਆਉਂਦੀ ਹੀ ਨਹੀਂ ਵੀਰੇ, ਹਨਾ। ਤੇ ਬਾਕੀ ਵੀਰ ਨੂੰ ਵੀ ਮਾੜਾ ਪੁੱਛ ਲੈਂਦੇ ਆ। ਵੀਰ, ਕਿਵੇਂ ਕੰਮ ਲੱਗਿਆ ਵੀਰੇ? ਕੰਮ ਬਿਲਕੁਲ ਓਕੇ ਵੀਰੇ, ਕੋਈ ਦਿੱਕਤ ਤਾਂ ਨਹੀਂ?
ਬਹੁਤ ਵਧੀਆ ਲੱਗਿਆ ਬਾਈ ਕੰਮ। ਹਾਂ, ਨਹੀਂ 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 ਬਾਈ, ਜਮਾਂ ਬਾਈ ਉਵੇਂ ਹੀ ਹੋਇਆ ਜਿਵੇਂ ਕਿਹਾ, ਜਿਹੜੀਆਂ ਗੱਲਾਂ ਦੱਸੀਆਂ ਤੋਂ ਵੱਧ ਹੀ ਹੋਇਆ ਉਦੋਂ ਕੰਮ।
ਸਹੀ ਕੰਮ ਹੋਇਆ ਨਾ, ਜਿਵੇਂ ਤੁਹਾਨੂੰ ਕਿਹਾ ਸੀ ਉਵੇਂ ਹੋਇਆ ਨਾ ਵੀਰੇ? ਓਕੇ ਓਕੇ, ਕੁਆਲਿਟੀ ਬਾਈ ਸੈਟੀਸਫਾਈ ਪੂਰੇ?
ਕੁਆਲਿਟੀ ਬਾਈ ਬਹੁਤ ਵਧੀਆ ਜੀ, ਆਪਣੇ ਤਾਂ ਇੱਥੇ ਲਾਉਂਦੇ ਵੇ।
ਓਕੇ ਓਕੇ, ਆਪਣੀ ਕੋਈ ਐਕਸਟਰਾ ਪਾਈਪ ਤਾਂ ਨਹੀਂ ਨਾ ਪਾਈ ਸੀਗੀ ਨਾ? ਆਪਾਂ ਪੁਰਾਣੀ ਜਿਹੜੀ ਬਿਜਲੀ ਵਾਲੀ ਤਾਰ ਵੱਜਦੀ ਹੈ ਨਾ।
ਨਾ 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 ਬਾਈ। ਹਾਂ ਹਾਂ ਬਾਈ, ਉਹਨਾਂ ਪਾਈਪਾਂ ਵਿੱਚ ਦੀ ਪਾਇਆ ਸਾਰਾ ਕੁਝ ਸਹੀ ਹੈ।
ਓਕੇ ਵੀਰੇ, ਧੰਨਵਾਦ ਵੀਰੇ ਬਹੁਤ ਬਹੁਤ, ਸਾਡੇ ਤੇ ਭਰੋਸਾ ਕਰਨ ਲਈ, ਸਾਨੂੰ ਇੰਨੀ ਦੂਰ ਹਨਾ ਬੁਲਾਉਣ ਲਈ, ਮਾਨ ਕਰ ਲਿਆ।
ਨਹੀਂ ਨਹੀਂ ਬਾਈ, ਤਾਂ ਹੀ ਸੱਦਿਆ ਜੀ ਤੁਹਾਨੂੰ ਇੰਨੀ ਦੂਰੋਂ।
ਓਕੇ ਵੀਰੇ, ਬਹੁਤ ਬਹੁਤ ਧੰਨਵਾਦ ਜੀ। ਅੱਜ ਆਪਾਂ ਤੁਹਾਨੂੰ ਬਾਪੂ ਜੀ ਨਾਲ ਵੀ ਗੱਲ ਕਰਾਉਣੇ ਆ ਹਨਾ, ਬਾਪੂ ਜੀ ਦਾ ਰਿਵਿਊ ਜ਼ਰੂਰ ਲਵਾਂਗੇ ਹਨਾ। ਤੇ ਇੱਥੇ ਅਸੀਂ ਮੰਨ ਲਓ ਤਕਰੀਬਨ ਇੱਕ ਸੌ ਵੀਹ ਕਿਲੋਮੀਟਰ ਤੇ ਆਏ ਸੀਗੇ, ਬਾਪੂ ਹੁਣ ਨੇ ਭਰੋਸਾ ਕੀਤਾ। ਤੇ ਬਾਪੂ, ਕਿਵੇਂ ਅਸੀਂ ਇੰਨੀ ਵਾਟ ਆਏ ਆ ਹਨਾ, ਤੁਹਾਨੂੰ ਤੁਸੀਂ ਨਾਰਾਜ਼ ਤਾਂ ਨਹੀਂ ਹੋਏ? ਕੰਮ ਸਾਡਾ ਵਧੀਆ ਲੱਗਿਆ ਤੁਹਾਨੂੰ?
ਨਹੀਂ ਨਹੀਂ, ਬਹੁਤ ਵਧੀਆ ਕੰਮ ਕੀਤਾ ਹੈ।
ਠੀਕ ਹੈ ਜੀ।
ਤੇ ਜਿੰਨਾ ਵੀ ਤੁਸੀਂ ਹੋ ਸਕਿਆ ਤਾਰਾਂ ਵੀ ਉਹ ਅੰਡਰਗਰਾਉਂਡ ਹੀ ਪਾਈਆਂ।
ਹਾਂਜੀ, ਹਾਂ, ਕੋਈ ਤਾਰ ਮੰਨ ਲਓ ਕੋਈ ਐਕਸਟਰਾ ਪਾਈਪ ਤਾਂ ਆਪਣੀ ਪਾਈ ਵੀ ਨਹੀਂ ਸੀ ਨਾ।
ਠੀਕ ਆ। ਨਹੀਂ ਨਹੀਂ ਨਹੀਂ, ਹਾਂ
ਹਾਂ, ਕਿਉਂਕਿ ਆਪਾਂ ਕੈਮਰੇ ਦਾ ਪਹਿਲਾਂ ਕੋਈ ਸੋਚਿਆ ਨਹੀਂ ਸੀ, ਕੈਮਰੇ ਦਾ ਆਪਾਂ ਹੁਣ ਹਨਾ ਮੰਨ ਲਓ ਪੰਦਰਾਂ ਅਠਾਰਾਂ ਸਾਲ ਹੋ ਗਏ ਘਰ ਬਣੇ ਨੂੰ ਹਨਾ।
ਹਾਂ ਹਾਂ ਹਾਂ, ਉਹ ਤਾਂ ਫਿਰ ਤੁਹਾਡੇ ਨਾਲ ਸੰਪਰਕ ਕੀਤਾ ਉਹਨੇ ਆਪਣੇ ਨਿੱਕੇ ਨੇ ਤੇ ਫੇਰ ਹੀ ਤੁਹਾਨੂੰ ਬੁਲਾਇਆ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਤੇ ਮੰਨ ਲਓ ਤੁਸੀਂ ਖੁਸ਼ ਆ ਬਾਪੂ ਪੂਰਾ?
ਨਹੀਂ, ਪੂਰਾ ਪੂਰਾ ਵਧੀਆ ਵਧੀਆ।
ਸਹੀ ਕੰਮ ਪੂਰਾ ਵਧੀਆ ਹੋਇਆ ਨਾ? ਹਾਂ, ਮੰਨ ਲਓ ਜੋ ਅਸੀਂ ਕਿਹਾ ਸੀ ਉਹ ਚੀਜ਼ ਮਿਲੀ ਨਾ?
ਨਹੀਂ, ਵਧੀਆ
ਹਾਂ, ਓਕੇ ਬਾਪੂ, ਧੰਨਵਾਦ ਬਹੁਤ ਬਹੁਤ, ਤੁਹਾਡਾ ਵੀ ਸੁਭਾਅ ਬਹੁਤ ਵਧੀਆ ਸੀ, ਤੁਸੀਂ ਵੀ ਮੰਨ ਲਓ ਬਹੁਤ ਪਿਆਰ ਦਿੱਤਾ ਹਨਾ, ਰਿਸਪੈਕਟ ਦਿੱਤੀ, ਤੇ ਧੰਨਵਾਦ ਆ ਸਾਡੇ ਤੇ ਭਰੋਸਾ ਕਰਨ ਲਈ।
ਵਧੀਆ ਕੰਮ ਕੀਤਾ ਸੀ ਤਾਂ ਇਹੀ ਹੈ ਵੀ ਕੰਮ ਨੂੰ ਵੇਖ ਕੇ ਤੁਹਾਡੇ ਨੂੰ ਤੇ ਸਾਨੂੰ ਤਸੱਲੀ ਹੋ ਗਈ ਹੈ।
ਹੂੰ, ਓਕੇ ਓਕੇ, ਠੀਕ ਹੈ ਬਾਪੂ, ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।
ਹਾਂ, ਬਸ ਠੀਕ ਹੈ।
ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਇਦਾਂ ਦੀ ਵੀਡੀਓ ਹੋਰ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਹਨਾ।